ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਉਮੀਦ ਹੈ ਸਾਰੇ ਦੋਸਤ, ਸੱਜਣ, ਮਿੱਤਰ ਸਾਰੇ ਠੀਕ ਹੋਣਗੇ, ਸਭ ਦੇ ਸ਼ੌਂਕ ਸ਼ਿਕਾਰ, ਘਰ ਪਰਿਵਾਰ ਵਧੀਆ ਹੋਣਗੇ।
ਹੁੰਦਾ ਹੀ ਭਾਈ। ਗੁੱਸਾ ਚੜਦਾ।
ਦੋਸਤੋ, ਅੱਜ ਆਪਾਂ ਫੇਰ ਗੋਟ ਫਾਰਮਿੰਗ ਤੇ ਵੀਡੀਓ ਲੈ ਕੇ ਆਏ ਹਾਂ।
ਹੁਣ ਕਿਆ ਫੌਜੀ ਨੇ ਕਿਹਾ ਵੀ ਆ ਜਿਹੜੀ ਪਿਆਰ ਕੀ ਨਹੀਂ ਹੋਣੀ ਦੇਖ ਲਈ।
ਜਿਵੇਂ ਮੈਂ ਆਪਣੀ ਪਿਛਲੀ ਵੀਡੀਓ 'ਚ ਦੱਸਿਆ ਸੀ, ਆਪਾਂ ਗੋਟ ਫਾਰਮਿੰਗ ਦਾ ਵੀ ਕੰਮ ਸ਼ੁਰੂ ਕੀਤਾ, ਬਿਲਕੁਲ ਛੋਟੇ ਲੈਵਲ ਤੋਂ ਸ਼ੁਰੂ ਕੀਤਾ,
ਬਣ ਗਈ।
ਨਹੀਂ ਅਜੇ ਆਦਾ ਲੱਗੇ ਦੇਖੋ।
ਬਿਲਕੁਲ ਆਪਾਂ ਅਣਜਾਣ ਹੈ, ਜ਼ੀਰੋ ਤੋਂ ਸ਼ੁਰੂ ਕੀਤਾ ਹੈ। ਅਤੇ ਜਿਹੜੇ ਭਰਾ ਮੇਰੇ ਇਸ ਫਾਰਮ, ਇਸ ਸ਼ੌਂਕ ਦੇ ਮੋਢੀ ਆ, ਜਿਨ੍ਹਾਂ ਨੇ ਇਸ ਸ਼ੌਂਕ ਦੀ ਪੀ ਐਚ ਡੀ ਕੀਤੀ ਹੈ, ਉਹ ਆਪਾਂ ਨੂੰ ਜ਼ਰੂਰ ਸਹਿਯੋਗ ਦੇਣ,
ਨਹੀਂ, ਵਧੀਆ ਖੁੱਲਾ ਜਾਨਵਰ। ਹਾਂ, ਇਹ ਵਧਣਾ ਇਹਨੇ। ਹੂੰ।
ਆਪਾਂ ਨੂੰ ਇਸ ਸ਼ੌਂਕ ਬਾਰੇ ਜਾਣਕਾਰੀ ਦੇਣ।
ਕਿੰਨੇ ਦੱਸਿਆ?
ਬਾਕੀ ਸ਼ੌਂਕ ਬਹੁਤ ਵਧੀਆ ਲੱਗਿਆ।
ਕਿੰਨੇ ਦਾ? ਉਹ ਕਿੰਨੇ ਮਹੀਨੇ ਦਾ?
ਬਈ ਕਿੰਨੀ ਉਮਰ ਹੋ ਗਈ ਇਹਦੀ?
ਅਸੀਲ ਮੁਰਗਿਆਂ ਦੇ ਨਾਲ ਨਾਲ ਆਪਾਂ ਡੇਅਰੀ ਫਾਰਮਿੰਗ ਦਾ ਸ਼ੌਂਕ ਵੀ, ਇਹ ਇਹ ਜੋ got farming ਦਾ ਸ਼ੌਂਕ start ਕੀਤਾ, ਬਹੁਤ ਵਧੀਆ ਲੱਗਿਆ।
ਚਾਰ ਮਹੀਨੇ ਹੋ ਗਏ। ਸਤਾਰਾਂ ਤਰੀਕ ਨੂੰ ਚਾਰ ਮਹੀਨੇ ਪੂਰੇ ਹੋਣੇ ਨੇ।
ਅਤੇ ਇੱਕ ਕਿਸਾਨ ਇੱਕ ਚੰਗਾ ਪ੍ਰੋਫਿਟ, ਚੰਗਾ ਮੁਨਾਫਾ ਵੀ ਇਹ ਤੋਂ ਕਮਾ ਸਕਦਾ। ਬਾਕੀ ਜਿਹੜੇ ਭਰਾ ਇਸ ਸ਼ੌਂਕ ਦੇ ਚੰਗੇ ਜਾਣੂ ਨੇ, ਚੰਗੇ ਡਾਕਟਰ ਨੇ, ਉਹ ਪਲੀਜ਼ ਆਪਾਂ ਨੂੰ ਇਸ ਸ਼ੌਂਕ ਬਾਰੇ ਹੈਲਪ ਦੀ ਮਦਦ ਦਿਓ, ਆਪਣੇ ਨਾਲ ਕੰਟੈਕਟ ਕਰੋ, ਆਪਣੇ ਸ਼ੌਂਕ ਦਾ ਵੀ ਆਪਣਾ ਆਪਣੇ ਚੈ ਚੈਨਲ 'ਤੇ ਆਪਣਾ ਸ਼ੌਂਕ ਕਰਾਓ।
ਆ ਬੱਕਰੀ ਸੂਈ ਆ ਜੀ ਤਾਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤੇ ਜੈਡ ਬਲੈਕ ਵੀਰੇ ਬੱਕਰੀ ਆ, ਅੱਠ ਦੰਦ ਆ ਤੇ ਮਗਰ ਪੱਠ ਆ ਵੀਰੇ।
ਇਹ ਕੁਝ ਜਾਨਵਰ ਨੇ, ਇਹ ਕੁਝ ਪਰਿੰਦੇ ਨੇ ਜੋ ਤੁਸੀਂ ਵੀਡੀਓ 'ਚ ਵੇਖ ਰਹੇ ਹੋ। ਨਾਲ ਨਾਲ ਦੱਸੋ ਇਹ ਜਾਨਵਰਾਂ ਦੀ ਕੁਆਲਿਟੀ ਬਾਰੇ।
ਬਹੁਤ ਚੰਗੀ ਪੱਠ ਆ, ਚਿੱਟੀਆਂ ਅੱਖਾਂ ਦੀ ਵੀਰੇ, ਨੱਕ ਮੂੰਹ ਦੀ ਵੀ ਜਮਾ ਸਿਰਾ ਹੀ ਆ ਵੀਰੇ, ਕੋਕਾ ਪੀਸ ਆ।
ਇੱਕ ਨਵੇਂ ਸ਼ੌਕੀਨ ਨੂੰ, ਨਵੇਂ ਇੱਕ ਫਾਰਮਰ ਨੂੰ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਸ਼ੌਂਕ ਕਰਨ ਵੇਲੇ,
ਤੇ ਆਹ ਦੇਖੋ ਜੀ ਬੱਕਰੀ ਦਾ ਚੱਡਾ ਆ, ਤੇ ਆਹ ਪੱਠ ਆ ਵੀਰੇ। ਪੱਠ ਦਾ ਨੱਕ ਦੇਖੋ ਪਹਿਲਾਂ ਤਾਂ, ਬਹੁਤ ਕੁੰਡਾ ਹੈਗਾ ਨੱਕ ਦਾ, ਚਿੱਟੀ ਅੱਖ ਦੀ ਆ ਪੱਠ।
ਅਤੇ ਕਿੰਨੇ ਜਾਨਵਰਾਂ ਤੋਂ ਸ਼ੌਂਕ ਸ਼ੌਂਕ start ਕਰਨਾ ਚਾਹੀਦਾ। ਇਹ ਸਾਰੀਆਂ ਗੱਲਾਂ ਆਪਾਂ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਨੂੰ ਪਤਾ ਲੱਗੂਗਾ, ਆਪਣੇ ਸੱਜਣ ਮਿੱਤਰ ਭਰਾ ਆਪਾਂ ਨੂੰ ਦੱਸਣਗੇ, ਆਪਾਂ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਸ਼ੇਅਰ ਕਰਾਂਗੇ ਸਾਰਾ ਸ਼ੌਂਕ, ਇਸਦੀ ਬੇਸਿਕ ਗੱਲਾਂ, ਬੇਸਿਕ ਜਾਣਕਾਰੀ, ਜਾਨਵਰ ਕਿੰਨੇ ਦੰਦ ਲੈਣਾ ਚਾਹੀਦਾ ਹੈ, ਕਿੰਨੇ ਦੰਦ ਤੱਕ ਜਾਨਵਰ ਸਹੀ ਬੱਚੇ ਦਿੰਦਾ ਆ।
ਤੇ ਇਹਦਾ ਬੱਕਰੀ ਦਾ ਰੇਟ ਹੈਗਾ ਵੀਰੇ ਸਤਾਈ ਹਜ਼ਾਰ ਰੁਪਈਆ ਰੇਟ ਆ ਇਹਦਾ। ਬੱਕਰੀ ਥੱਲੇ ਤੋਂ ਵੀ ਬਹੁਤ ਸਾਫ਼ ਆ, ਚੱਡਾ ਚੁੱਡਾ ਬਹੁਤ ਆ ਵੀਰੇ। ਦੂਜਾ ਸੂਆ ਸੂਈ ਆ ਬੱਕਰੀ, ਅੱਠ ਦੰਦ ਆ ਵੀਰੇ, ਜਮਾ ਨਵੇਂ, ਕੋਈ ਹਿਲਦਾ ਨਹੀਂ ਦੰਦ। ਆਹ ਮੇਮਣਾ ਗਾ ਵੀਰੇ, ਬਹੁਤ ਚੰਗੀ ਪੱਠ ਆ ਵੀਰੇ ਨੱਕ ਦੀ,
ਬਾਕੀ ਜੋ ਵੀ ਭਰਾ ਆਪਣੇ ਚੈਨਲ 'ਤੇ ਵੀਡੀਓ
ਤੇ ਸਤਾਈ ਹਜ਼ਾਰ ਰੁਪਈਆ ਰੇਟ ਆ ਵੀਰੇ ਇਹਦਾ ਬੱਕਰੀ ਦਾ।
ਮਤਲਬ ਅਪਲੋਡ ਕਰਨਾ ਚਾਹੁੰਦਾ ਹੈ, ਉਹ ਆਪਾਂ ਨੂੰ ਵੀਡੀਓ ਭੇਜ ਸਕਦਾ ਹੈ ਆਪਾਂ ਨੂੰ ਕੰਟੈਕਟ ਕਰਕੇ। ਮੈਂ ਆਪਣਾ ਨੰਬਰ ਡਿਸਕ੍ਰਿਪਸ਼ਨ 'ਚ ਦੇ ਦੂੰਗਾ। ਆਪਣੇ ਚੈਨਲ 'ਤੇ ਸ਼ੌਂਕ ਕਰਾਓ ਆਪਣੇ ਕਿਸੇ ਵੀ ਜਾਨਵਰ ਦਾ,
ਆਹ ਬੱਕਰੀ ਸੇਲ ਆ ਜੀ, ਅੱਠ ਦੰਦ ਆ, ਤੇ ਇਹ ਵੀ ਤਾਜੀ ਸੂਈ ਆ ਜੀ।
ਆਪਾਂ ਹਰੇਕ ਤਰ੍ਹਾਂ ਦੇ ਜਾਨਵਰ ਦਾ ਸ਼ੌਂਕ ਆਪਣੇ ਚੈਨਲ 'ਤੇ ਕਰਾਵਾਂਗੇ।
ਤੇ ਇਹਦੇ ਮਗਰ ਵੀ ਪੱਠ ਆ ਜੀ ਕਾਲੀ ਜੈਡ ਬਲੈਕ ਆ। ਬੱਕਰੀ ਬਹੁਤ ਚੰਗੀ ਆ ਦੁੱਧ ਦੱਧ ਤੋਂ ਜੀ।
ਬਾਕੀ
ਤੇ ਆਹ ਪੱਠ ਆ ਵੀਰੇ।
ਇਹ ਸ਼ੌਂਕ ਛੋਟੇ ਲੈਵਲ ਤੋਂ start ਕਰੋ, ਸ਼ੌਂਕ ਬਹੁਤ ਵਧੀਆ ਹੈ।
ਡੇਅਰੀ ਫਾਰਮਿੰਗ ਹੋ ਗਿਆ, got farming ਹੋ ਗਿਆ, ਬਾਕੀ ਇਹ
ਆਹ ਪੱਠ ਆ ਵੀਰੇ।
polti ਫਾਰਮ ਹੋ ਗਿਆ। ਇਹ ਵੇਖਣ ਨੂੰ ਸ਼ੌਂਕ, ਵੇਖਣ ਨੂੰ ਕੰਮ ਬਹੁਤ ਛੋਟਾ ਆ। ਬਾਕੀ ਇਹਦੇ 'ਤੇ ਇੱਕ ਜੇ ਬੰਦਾ ਚੰਗੀ ਮਿਹਨਤ ਕਰੇ, ਚੰਗਾ ਇੰਟਰਸਟ ਲਵੇ ਤਾਂ ਚੰਗਾ ਅੱਛੇ ਖਾਸਾ ਮਤਲਬ ਪ੍ਰੋਫਿਟ ਕਮਾ ਸਕਦਾ ਬੰਦਾ।
ਇਹਦਾ ਵੀ ਨੱਕ ਨੁੱਕ ਬਹੁਤ ਚੰਗਾ ਵੀਰੇ, ਚਿੱਟੀ ਅੱਖ ਦੀ ਆ, ਘਰ ਦੇ ਬੱਕਰੇ ਦੀ ਆ ਇਹ। ਚੁਤਾਲੀ ਇੰਚ ਬੱਕਰੇ ਦੀ ਹਾਈਟ ਆ ਵੀਰੇ। ਤੇ ਇਹਦਾ ਪੱਚੀ ਹਜ਼ਾਰ ਆ ਰੇਟ ਵੀਰੇ।
ਬਾਕੀ ਕੋਸ਼ਿਸ਼ ਕਰਾਂਗੇ ਚੰਗੀਆਂ ਚੰਗੀਆਂ ਵੀਡੀਓ, ਚੰਗੇ ਚੰਗੇ ਜਾਨਵਰ, ਚੰਗੀਆਂ ਗੱਲਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈਏ। ਬਾਕੀ ਪਰਿੰਦੇ ਕਰੋ ਚੈੱਕ। ਫਿਲਹਾਲ ਤਾਂ ਆਪਾਂ ਨੂੰ ਇਹਨਾਂ ਬਾਰੇ ਜਾਣਕਾਰੀ ਨਹੀਂ ਹੈ। ਆਪਾਂ ਵੀਡੀਓ ਬਣਾ ਕੇ ਇੱਕ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਜ਼ੀਰੋ ਲੈਵਲ ਤੋਂ ਕੰਮ start ਕੀਤਾ ਆ। ਜਿਹੜੇ ਭਰਾ ਚੰਗੇ ਜਾਣਕਾਰ ਨੇ, ਆਪਾਂ ਨੂੰ ਜ਼ਰੂਰ ਹੈਲਪ ਦਿਓ, ਆਪਾਂ ਨੂੰ ਹੈਲਪ ਕਰੋ, ਇਸ ਜਾਣ ਇਸ ਸ਼ੌਂਕ ਬਾਰੇ ਜਾਣਕਾਰੀ ਦਿਓ। ਬਾਕੀ ਕੋਈ ਵੀ ਭਰਾ ਆਪਣਾ ਸ਼ੌਂਕ ਸ਼ੇਅਰ ਕਰਨਾ ਚਾਹਵੇ ਤਾਂ ਆਪਣੇ ਨਾਲ ਜ਼ਰੂਰ ਕਰ ਸਕਦਾ। ਆਪਾਂ ਉਸ ਦੀ ਵੀਡੀਓ ਆਪਣੇ ਚੈਨਲ 'ਤੇ ਪਾਵਾਂਗੇ। ਆਪਣੇ ਚੈਨਲ ਦਾ ਨਾਮ Shonk punjab de, Shonk punjab ਦੇ ਚੈਨਲ ਦਾ ਨਾਮ ਹੈ। ਦਾ ਲਿੰਕ ਮੈਂ ਸਾਰੇ ਭਰਾਵਾਂ ਤੱਕ ਪਹੁੰਚਾ ਦੂੰਗਾ। ਬਾਕੀ ਇਹ ਵੀਡੀਓ ਕਿਵੇਂ ਲੱਗੀ, ਇਹ ਪਰਿੰਦੇ ਕਿਵੇਂ ਲੱਗੇ, ਇਹਨਾਂ ਤੋਂ ਕਿਹੜੇ ਪਰਿੰਦੇ ਜ਼ਿਆਦਾ ਵਧੀਆ ਨੇ, ਕਿਹੜੇ ਪਰਿੰਦੇ ਆਪਾਂ ਰੱਖ ਸਕਦੇ ਹਾਂ, ਜ਼ਰੂਰ ਸ਼ੇਅਰ ਕਰੋ। ਆਉਣ ਵਾਲੀ ਵੀਡੀਓ 'ਚ ਆਪਾਂ ਚੰਗੀ ਚੰਗੀ ਜਾਣਕਾਰੀ ਲੈ ਕੇ ਆਵਾਂਗੇ। ਉਮੀਦ ਹੈ ਸਾਰੇ ਦੋਸਤਾਂ ਨੂੰ ਵੀਡੀਓ ਪਸੰਦ ਆਊਗੀ। ਧੰਨਵਾਦ।